ਸਵਾਲ ਕੀਤੇ ਸਨ ਜਦੋਂ ਰਾਮ ਰਾਏ ਜੀ ਦਿੱਲੀ ਗਏ। ਉਦੋਂ ਉਮਰ ਪਤਾ ਕਿੰਨੀ ਸੀ? 13 ਸਾਲ ਦੀ। 13 ਸਾਲ ਦੀ ਆਯੂ ਸੀ, ਕੇਵਲ 13 ਸਾਲ ਦੀ। 13 ਸਾਲ ਦੀ ਆਯੂ ਵਿੱਚ ਕਿੰਨੀ ਤੀਖਣ ਬੁੱਧੀ ਹੋਏਗੀ ਬਾਬਾ ਰਾਮ ਰਾਏ ਦੀ, ਅੰਦਾਜ਼ਾ ਨਹੀਂ ਲਾ ਸਕਦੇ। ਔਰ ਆਪਾਂ ਕਹਿ ਤਾਂ ਦਿੰਨੇ ਆ ਕਈ ਵਾਰ, ਪਰ ਉਹਨਾਂ ਦਾ ਤੇਜ਼ ਤਰਾਸ਼ ਦਿਮਾਗ ਦੇਖੋ ਕਿੰਨਾ ਹੋਏਗਾ ਉਹਨਾਂ ਸਮਿਆਂ ਵਿੱਚ ਕਿ 13 ਸਾਲ ਦੀ ਉਮਰ ਵਿੱਚ ਔਰੰਗਜ਼ੇਬ ਦਿੱਲੀ ਦੇ ਸਮਰਾਟ ਨੂੰ ਜਵਾਬ ਦੇਣੇ ਕੋਈ ਸੌਖੀਆਂ ਗੱਲਾਂ ਥੋੜੀ ਹੈ। ਮੁਲਾਕਾਤ ਕਿੱਥੇ ਹੋਈ ਸੀ? ਇਤਿਹਾਸ ਕਈ ਵਾਰ ਸਟੇਜਾਂ ਤੇ ਤੁਸੀਂ ਸੁਣਿਆ ਹੋਏਗਾ, ਪਰ ਇਹ ਇਤਿਹਾਸ ਦੇ ਨੁਕਤੇ ਛੁਪੇ ਰਹਿੰਦੇ ਨੇ। ਉਮਰ 13 ਸਾਲ ਦੀ ਸੀ ਔਰ ਮਜਨੂ ਦੇ ਟਿੱਲੇ ਦੇ ਉੱਤੇ ਸਵਾਲ ਜਵਾਬ ਹੋਏ। ਇੱਕ ਨਹੀਂ, ਉਹਨੇ ਅਨੇਕਾਂ ਸਵਾਲ ਜਵਾਬ ਕੀਤੇ ਗੁਰੂ ਘਰ ਪ੍ਰਤੀ। ਉਹ ਚਾਹੁੰਦਾ ਸੀ ਕਿਸੇ ਤਰ੍ਹਾਂ ਦਬਾਈਏ, ਪਰ ਉਹਨਾਂ ਨੇ ਇੱਕ ਇੱਕ ਸਵਾਲ ਦਾ ਜਵਾਬ ਬੜੀ ਸੰਭਾਲ ਕੇ ਤੀਖਣ ਬੁੱਧੀ ਦੇ ਨਾਲ ਦਿੱਤਾ। ਔਰੰਗਜ਼ੇਬ ਵੀ ਦੰਗ ਰਹਿ ਗਿਆ, ਹੱਦ ਹੋ ਗਈ, 13 ਸਾਲ ਗੁਰੂ ਨਾਨਕ ਦੇ ਦਰ ਘਰ ਦੇ।